ਸਾਧ ਕੇ ਸੰਗੀ ਅਗੋਚਰ ਮਿਲੇ।
ਸਾਧ ਕੇ ਸੰਗ ਅਗੋਚਰ ਮਿਲੇ। ਅਗੋਚਰ ਹੈ ਜਿਹੜਾ ਨਾ ਬੁੱਧੀ ਤੋਂ ਪਰੇ ਹੈ। ਅਗੋਚਰ ਲਫ਼ਜ਼ ਬਹੁਤ ਇੰਪੋਰਟੈਂਟ ਹੈ। ਇਹ ਅਗੋਚਰ ਤੇ ਆ ਕੇ ਲਫ਼ਜ਼ ਤੇ ਰੁੜ ਗਏ ਸਾਰੇ ਵਿਦਵਾਨ। ਕੋਈ ਅਰਥ ਕਰਦੇ ਨੇ ਅਗੋਚਰ ਤੇ। ਅਸਲ ਦੇ ਵਿੱਚ ਅਗੋਚਰ, ਚਰ ਹੁੰਦਾ ਚਰਨਾ ਖਾਣਾ, ਉਹ ਮਿਲਦਾ ਜਿਹੜਾ ਅੱਗੇ ਤੇ ਅੱਗੇ ਅੱਗੇ ਤੇ ਅੱਗੇ, ਜਦ ਨਾਮ ਦੀ ਭੁੱਖ ਜਾਗਦੀ ਹੈ ਤਾਂ ਇਹ ਮਿਟਦੀ ਨਹੀਂ ਹੈ। ਇਹ ਜਿਹੜਾ ਤਤ ਗਿਆਨ ਹੈ, ਨਾ ਇਹਦੀ ਭੁੱਖ ਮਿਟਦੀ ਹੈ ਨਾ ਤਤ ਗਿਆਨ ਮੁੱਕਦਾ। ਇਹ ਅਗੋਚਰ ਹੈ। ਅੱਗੇ ਤੋਂ ਅੱਗੇ ਜਿੰਨਾ ਮਰਜ਼ੀ ਚਲੀ ਜਾਓ, ਦੂਰ ਤੋਂ ਗਾਂਹ ਤੋਂ ਗਾਂਹ।
ਇਹ ਲਫ਼ਜ਼ ਕਈ ਆਮ ਤੌਰ ਤੇ ਇਕੱਠਾ ਹੀ ਆਉਂਦਾ ਅਗੰਮ ਅਗੋਚਰ ਲਫ਼ਜ਼, ਬਹੁਤ ਥਾਂ ਤੇ ਅਗੋਚਰ ਇਕੱਠਾ ਆਉਂਦਾ।
ਅਗੋਚਰ ਆਊ। ਅਗੋਚਰ ਉਹ ਚੀਜ਼ ਹੈ ਜੋ ਅਗੰਮ ਹੈ।
ਅੱਛਾ, ਅਗੰਮ ਅਗੋਚਰ।
ਜੇ ਅਗੰਮ ਹੈ ਤਾਂ ਹੀ ਤਾਂ ਅਗੋਚਰ ਹੈ। ਨਾਮ ਜਦੋਂ ਇਹ ਗਿਆਨ ਹੈ, ਜਿੰਨਾ ਮਰਜ਼ੀ ਇਹਨੂੰ ਪ੍ਰਾਪਤ ਕਰੀ ਜਾਓ, ਮੁੱਕਦਾ ਹੀ ਨਹੀਂ ਇਹ। ਨਾ ਇਹਦੇ ਪ੍ਰਾਪਤ ਕਰਨ ਦੀ ਭੁੱਖ ਮਿਟਦੀ ਹੈ, ਨਾ ਇਹ ਮੁੱਕਦਾ। ਉੱਚੇ ਤੇ ਉੱਚਾ ਭਗਵੰਤ। ਇਹ ਅਗੋਚਰ ਹੈ, ਅੱਗੋਂ ਰੋਜ਼ ਮਿਲਦਾ ਚਰਨ ਨੂੰ। ਇਹ ਜਿਹੜਾ ਮਨ ਹੈ ਨਾ ਮਨ, ਇਹਦਾ ਪਤਾ ਕੀ ਸੁਭਾਅ ਹੈ? ਇਹ ਰੋਜ਼ ਜਿਹੜਾ ਸੀ ਨਾ ਮਿਰਗ ਦੀ ਗੱਲ ਕੀਤੀ ਹੋਈ ਆ, ਜਦ
ਹਾਂ, ਚੋਰੀ ਮਿਰਗ ਅੰਗੂਰੀ ਖਾਏ,
ਚੋਰੀ ਮਿਰਗ ਅੰਗੂਰੀ ਖਾਏ, ਜੋ ਨਵੀਂ ਫੋਟ ਫੁੱਟਦੀ ਹੈ ਨਾ ਅੰਕੁਰ ਮਿਰਗ ਉਹਨੂੰ ਖਾ ਕੇ ਰਾਜੀ ਹੈ, ਚੋਰੀ ਖਾਂਦਾ। ਜੇ ਕਦੇ ਖੇਤ ਵਾਲਾ ਹੋਵੇ ਨਾ, ਖੇਤ ਵਾਲੇ ਖਾਣ ਦਿੰਦੇ ਨਵਾਂ ਪੱਤਾ,
ਉੱਪਰਲਾ ਉੱਪਰੋਂ ਪੁੰਗਰਦਾ।
ਜਾਨ
ਸਭ ਤੋਂ ਉਤਲਾ ਪੱਤਾ ਖਾਂਦਾ ਉਹ।
ਦਾ ਵੀ ਖਤਰਾ ਹੈ।
ਜਿਹੜਾ ਪੱਤਾ ਹੁਣੇ ਆਇਆ ਉਹੀ ਖਾਊ। ਇਹ ਵੀ ਨਵਾਂ ਗਿਆਨ ਖਾ ਕੇ ਰਾਜੀ ਹੈ ਰੋਜ਼। ਪੁਰਾਣਾ ਦਾ ਫਿਰ ਉਹ ਪੁਰਾਣੇ ਕਹਾਣੀਆਂ ਸੁਣਾਈ ਜਾਂਦੇ, ਲੋਕ ਜਾਣਦੇ ਹੀ ਹਟ ਗਏ। ਕਹਿੰਦੇ ਤਾਂ ਝੜੇ ਹੋਏ ਪੱਤੇ ਉਹੀ ਰੱਖ ਦਿੰਦੇ ਮੂਹਰੇ ਸਾਡੇ ਸੁੱਕੇ ਸੱਕੇ ਜੇ, ਉਹ ਸੁੱਕੇ ਝੜੇ ਪੱਤੇ ਨੇ ਉਹੀ ਰੱਖ ਦਿੰਦੇ ਟੋਕਰੀ ਭਰ ਕੇ ਮੂਹਰੇ।
ਬੱਸੇ ਜੇ ਉੱਥੇ ਵੀ ਆ ਵੀ ਕਬੂ ਨਾ ਹਮਕੋ ਪਾਰ ਚਰਾਵਤ ਕੈਸੇ ਗਏ ਹਮਾਰੇ,
ਨਹੀਂ,
ਆਹੋ ਹਾਂ
ਚਰਾਵਤ ਲਫ਼ਜ਼ ਆਇਆ ਉੱਥੇ।
ਇਹ ਚੋਰੀ ਕਿਵੇਂ ਖਾਂਦਾ ਜੀ?
ਹੈਂ,
ਇਹ ਗਿਆਨ ਚੋਰੀ ਕਿਵੇਂ?
ਨਹੀਂ ਮਿਰਗ ਤਾਂ ਚੋਰੀ ਵੀ ਖਾ ਜਾਂਦਾ। ਕਹਿਣ ਦਾ ਮਤਲਬ ਹੈ ਜਿਹੜਾ ਗਿਆਨ ਹੈ ਨਾ, ਸੰਸਾਰੀ ਗਿਆਨ ਨਵਾਂ ਹੋਵੇ, ਇਹਦੀ ਚੋਰੀ ਹੁੰਦੀ ਹੈ ਸੰਸਾਰ 'ਚ, ਹੁੰਦੀ ਰਹੀ ਹੈ ਚੋਰੀ।
ਕਾਪੀਰਾਈਟ ਤਾਂ ਹੀ ਲੱਗਦਾ।
ਕੰਪਨੀਆਂ ਨੇ ਜੋ ਚੀਜ਼ ਆਪਣਾ ਬਣਾਉਂਦੀਆਂ ਨੇ, ਸੀਕ੍ਰੇਸੀ ਰੱਖਦੀਆਂ ਨੇ।
ਨਵੀਂ ਤੋਂ ਨਵੀਂ ਟੈਕਨੀਕ ਨਿਕਲਦੀ ਹੈ।
ਜਿਹੜੀ ਨਵੀਂ ਖੋਜ ਕਰਦੀਆਂ ਨੇ ਕੰਪਨੀਆਂ, ਆਪਣੀ ਸੀਕ੍ਰੇਸੀ ਨਹੀਂ ਰੱਖਦੀ। ਉਹਨੇ ਟੈਕਨੀਕ ਵੇਚ ਦਿੱਤੀ ਚੋਰੀ ਆਪਣੀ ਐਟਮ ਬੰਬ ਵਾਲੀ, ਨਵੀਂ ਟੈਕਨੀਕ ਸੀ।
ਪਿੱਛੇ ਐਪਲ ਵਾਲੇ ਨੇ ਚੋਰੀ ਕਰ ਲਈ ਸੀ ਟੈਕਨੀਕ, 10,000 ਕਰੋੜ ਉਹਨੇ ਭਰਿਆ ਹਜ਼ਾਰ।
ਹਾਂ, ਟੈਕਨੀਕ ਜਿਹੜੀ ਗਿਆਨ ਹਮੇਸ਼ਾ ਚੋਰੀ ਖਾਂਦਾ ਹੈ।
ਐਪਲ ਦੀ ਚੋਰੀ।
ਸਾਧ ਕੇ ਸੰਗੀ ਅਗੋਚਰ ਮਿਲੇ।
ਸਾਧ ਕੇ ਸੰਗੇ ਅਗੋਚਰ ਮਿਲੇ। ਜਿਹੜਾ ਅਗੋਚਰ ਹੈ ਉਹਦੇ ਨਾਲ ਸੰਗੀ ਨੂੰ ਸਾਧ ਕੇ ਮਿਲਦਾ ਹੈ। ਸਾਧ ਦੇ ਸੰਗ ਨਾਲ ਨਹੀਂ ਮਿਲਣਾ ਅਗੋਚਰ। ਅਗੋਚਰ ਮਿਲਣ ਵਾਸਤੇ ਸੰਗੀ ਨੂੰ ਸਾਧਣਾ ਪਊਗਾ, ਸੰਗੀ ਨੂੰ ਸਾਧਣਾ ਹੀ ਪਊਗਾ ਮਨ, ਅਗੋਚਰ ਨਹੀਂ ਮਿਲਣਾ। ਹਾਂ ਦੇਖੋ, ਪਹਿਲਾਂ ਪਤਾ ਕਿਆ ਸਾਧ ਦੀ ਸੰਗਤ ਨਾਲ, ਸਾਧ ਦੀ ਸੰਗਤ ਨਾਲ ਨਹੀਂ ਮਿਲਣਾ, ਸੰਗੀ ਨੂੰ ਸਾਧਣਾ ਪੈਣਾ। ਸੰਗਤ ਦੇ ਵਿੱਚ ਕਹਿਣ ਦਾ ਮਤਲਬ ਇਹ ਹੈ, ਜੇ ਤੁਸੀਂ ਸਾਧ ਦੀ ਸੰਗਤ ਕੀਤੀ ਹੈ, ਆਪਣੇ ਮਨ ਨੂੰ ਵੀ ਸਾਧਣਾ ਹੀ ਪਊਗਾ, ਸਾਧ ਬਣਾਉਣਾ ਪਊਗਾ, ਤਾਂ ਅਗੋਚਰ ਮਿਲੂਗਾ। ਕਿਤੇ ਕਹੋ ਵੀ ਹੁਣ ਤਾਂ ਸਾਧ ਦੀ ਸੰਗਤ ਮਿਲ ਗਈ, ਚੱਲ ਆਪੇ ਮਿਲ ਜੂ ਸਭ ਕੁਝ, ਏਦਾਂ ਕੁਝ ਨਹੀਂ ਹੋਣਾ। ਕਹਾਂ ਲਾਈਨ ਫਿਰ ਬਦਲਤੀ,
ਫਿਰ ਬਸ ਨਾਲ ਦੀ ਨਾਲ
ਸਮਝਿਆ ਜੀ? ਇੱਥੋਂ ਦਾ ਉਹ ਕਹਿੰਦੇ ਵੀ ਚੱਲ ਆਪਾਂ ਤਾਂ ਜੀ ਹੁਣ ਪਹੁੰਚ ਗਏ, ਹੁਣ ਤਾਂ ਕਰਨ ਦੀ ਕੋਈ ਲੋੜ ਹੀ ਨਹੀਂ, ਹੁਣ ਤਾਂ ਬਾਬਾ ਜੀ ਨੇ ਹੱਥ ਰੱਖ ਦੇਣਾ ਸਿਰ ਤੇ, ਬਾਂਹ ਫੜ ਕੇ ਲੈ ਜਾਣਾ, ਚੱਲ ਸੱਚਖੰਡ ਪਹੁੰਚ ਗਏ। ਇਹ ਜਿਹਾ ਕੁਝ ਨਹੀਂ ਹੈਗਾ। ਮਨ ਆਪਣਾ ਫੇਰ ਵੀ ਸਾਧਣਾ ਪੈਣਾ ਹੀ ਹੈ। ਉਹ ਸਾਧਨ ਦੀ ਵਿਧੀ ਉਹਨੂੰ ਪਤਾ ਹੈ, ਦੱਸ ਦੂਗਾ, ਦੱਸ ਸਕਦਾ, ਸਾਧਣਾ ਆਪ ਨੂੰ ਪੈਣਾ। ਆਹ ਗੱਲ ਹੈ ਇੱਥੇ ਆ ਕੇ। ਅਗੋਚਰ ਦੀ ਜੇ ਪ੍ਰਾਪਤੀ ਹੈ, ਮੁਕਤੀ ਅਗੋਚਰ ਦੀ ਪ੍ਰਾਪਤੀ ਹੋਇਆ, ਅਗੋਚਰ ਨਾਲੇ ਮੁਕਤੀ ਹੈ, ਮੁਕਤੀ ਤੱਕ ਪਹੁੰਚਣਾ। ਇੰਨਾ ਲੱਦ ਦੇਣਾ ਇਹਨੂੰ, ਇਹ ਤੇ ਖੜਕਾ ਪੈਖੜ ਤਾਂ ਛੋਟਾ ਜਿਹਾ ਉੱਪਰ ਰੋਜ਼ ਲੱਦੀ ਜਾਣਾ ਬੰਦੇ ਉੱਤੇ, ਲੱਦੀ ਜਾਣਾ। ਜੇ ਉਹਨਾਂ ਜਿੱਦਣ ਇਹਦੇ ਤੇ ਜਿਹੜਾ ਲੱਦਿਆ ਹੋਇਆ ਹੈ ਨਵਾਂ ਨਾ ਲੱਦਣਾ ਸ਼ੁਰੂ ਕਰਤਾ, ਫਿਰ ਉਹਨਾਂ ਇਹ ਕਪੈਸਿਟੀ ਹੋ ਜਾਂਦੀ ਹੈ, ਇਹਦੇ 'ਚ ਕਪੈਸਿਟੀ ਹੋ ਜਾਂਦੀ ਹੈ ਤੇ ਤਾਕਤ ਉਹਦੀ ਆ ਜਾਂਦੀ ਹੈ, ਫਿਰ ਇਹਦੀ ਤਾਕਤ ਵੱਧ ਜਾਂਦੀ ਹੈ, ਭਾਰ ਸੁੱਟ ਦਿੰਦਾ, ਫਿਰ ਮਰਜ਼ੀ ਕਰਨ ਲੱਗ ਜਾਂਦਾ। ਇਹ ਤੇ ਰੋਜ਼ ਇਹ ਲੱਦਣਾ ਚਾਹੀਦਾ, ਤੇ ਨਹੀਂ ਇਹਦੇ 'ਚ ਹਉਮੈ ਆ ਸਕਦੀ ਹੈ, ਕਿਤੇ ਪਾਸੇ ਹੋਰ ਖਿਆਲ ਜਾ ਸਕਦਾ। ਇਹ ਲੱਦੇ ਹੀ ਰਹੇ, ਜਦ ਉੱਪਰ ਲਾਦਾ ਜਿੰਨਾ ਗਿਆਨ ਨਾਲ ਫਿਰ ਅਸਲ ਦੇ ਵਿੱਚ ਇਹਨੂੰ ਰਸ ਆਪੇ ਆਉਣ ਲੱਗ ਜਾਂਦਾ। ਜਾਂ ਰਸ ਆਉਂਦਾ, ਖੁਰਾਕ ਬਣ ਜਾਂਦਾ ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਫਿਰ ਆਪੇ ਹੀ ਲੱਗਿਆ ਰਹਿੰਦਾ, ਫਿਰ ਲੱਗਿਆ ਹੀ ਰਹਿੰਦਾ ਆਪਣੇ ਲੋੜ ਨੂੰ, ਸੁਭਾਅ ਬਣ ਜਾਂਦਾ।
ਆ ਭੋਜਨ ਦੀ ਲੋੜ ਤਾਂ ਰਹਿਣੀ ਹੋਈ ਹੈ।
ਕੋਈ ਔਖੀ ਗੱਲ ਨਹੀਂ, ਫਿਰ ਸੁਭਾਅ ਬਣ ਜਾਂਦਾ। ਕੁਝ ਗੱਲਾਂ ਐਸੀਆਂ ਕਹੀਆਂ ਨੇ ਇੱਥੇ ਸ਼ੁਰੂ 'ਚ, ਸ਼ੁਰੂ ਤੱਕ ਲਾਉਣਾ ਹੀ ਪਊ ਨਾ, ਸਾਚੇ ਨਾਮ ਕੀ ਲਾਗੈ ਭੂਖ, ਫਿਰ ਸ਼ੁਰੂ ਤਾਂ ਕਰਨਾ ਹੀ ਪਊ, ਗਾਹਾਂ ਅੱਗੇ ਆਪੇ ਲੱਗਿਆ। ਹਾਂ
ਸਾਧ ਕੇ ਸੰਗੀ ਸਦਾ ਪ੍ਰਫੁੱਲੇ।
ਹਾਂ, ਦੇਖੋ ਸਾਧ ਕੇ ਸੰਗੀ
ਆ ਪ੍ਰਫੁੱਲਤਾ ਤਾਂ ਹੀ ਜੇ ਗਿਆਨ ਮਿਲੂ, ਅੱਗੇ ਤੋਂ ਅੱਗੇ ਚੱਲੂਗਾ ਤਾਂ ਪ੍ਰਫੁੱਲਤਾ ਹੋਣੀ ਹੈ।
ਜੇ ਸਾਧ ਕੇ ਸੰਗੀ ਸਦਾ ਪਰ ਫੁੱਲ ਹੈ, ਪਰ ਫੁੱਲੇ ਕੀ ਹੈ? ਥੱਲੇ ਜਿਹੜੇ ਫੁੱਲ ਆਏ ਨੇ, ਨਵੀਆਂ ਟਾਹਣੀਆਂ ਨੂੰ ਹੋਰ ਆ ਜਾਂਦੇ ਨੇ, ਜੇ ਉੱਤੇ ਫੁੱਟਦੀਆਂ ਨੇ ਉਹਦੀਆਂ ਗਾਹਾਂ ਨਵੀਆਂ ਫੁੱਟੀਆਂ ਉਹਨੂੰ ਹੋਰ ਫੁੱਲ ਆ ਜਾਂਦੇ ਨੇ। ਉਚਾਈ ਤੇ ਫੁੱਲ ਫੇਰ ਲੱਗੀ ਜਾਂਦੇ ਨੇ, ਫੁੱਲ ਔਰ ਫਲ, ਤੇ ਫੁੱਲ ਲੱਗਣਗੇ ਫਲ ਵੀ ਲੱਗਣਗੇ। ਉਹ ਜਿਹਾ ਗਿਆਨ ਫਲ ਆਈ ਜਾਂਦਾ ਜਿੰਨਾ ਕਿ ਇਹ ਗਿਆਨ ਹਾਸਲ ਕਰਦਾ ਉਹਨਾਂ ਵਧੀ ਜਾਂਦਾ, ਫੁੱਲ ਫਲ ਉਹਨਾਂ ਹੀ ਵਧੀ ਜਾਂਦਾ ਇੱਥੇ। ਹਾਂ,
ਸਾਧ ਕੈ ਸੰਗੀ ਆਵੇ ਬਸ ਪੰਚਾਂ।
ਸਾਧ ਕੇ ਸੰਗੀ ਆਵੇ ਬਸ ਪੰਚਾ, ਜਿਹੜਾ ਪੰਜੇ ਵਿਕਾਰ ਨੇ ਇਹ ਕੰਟਰੋਲ 'ਚ ਹੋ ਜਾਂਦੇ ਨੇ, ਕੰਟਰੋਲ ਦੇ
ਆਵੇ ਬਸ ਪੰਚਾਂ। ਪੰਚਾਂ।
ਬਸ ਚ ਕੰਟਰੋਲ।
ਵਿੱਚ ਆ ਜਾਂਦੇ, ਵਸ ਵਿੱਚ ਆ ਜਾਂਦੇ। ਇਹ ਜੇ ਮਨ ਸੱਜਵੇ, ਅਸਲ 'ਚ ਮਨ ਸਾਧ, ਮਨ ਸਧਿਆ ਹੋਇਆ ਮਨ, ਇਹ ਪੰਜਾਂ ਤੇ ਕਮਾਂਡ ਕੰਟਰੋਲ ਕਰਦਾ ਹੈ। ਕੰਟਰੋਲ ਕਰ ਲੈਣੇ ਸਾਧਨ ਨੂੰ, ਇਹ ਆਊਟ ਆਫ ਕੰਟਰੋਲ ਰੱਖੇ ਨੇ ਇਹਦੇ ਪੰਜੇ।
ਪਹਿਲਾਂ
ਪਹਿਲਾਂ ਲੋਭ ਵਾਲਾ ਭਾਂਡਾ ਤੁਸੀਂ ਭੰਨ ਨਹੀਂ ਸਕਦੇ, ਲੋਭ ਨਾਮ ਦਾ ਕਰ ਸਕਦੇ ਹਾਂ। ਸੰਸਾਰ ਦਾ ਲੋਭ ਨਹੀਂ ਕਰਨਾ। ਜੇ ਅਸੀਂ ਲੋਭ ਜੇ ਨਹੀਂ ਕਰਨਾ ਤਾਂ ਅਸੀਂ ਉਹਦੇ ਚ ਉਹ ਇੱਕ ਲਫ਼ਜ਼ ਹੈਗਾ ਸੰਜਮ, ਸੰਜਮ ਤਾਂ ਕਰ ਸਕਦੇ ਹਾਂ। ਸੰਜਮ ਖਰਚ ਘਟਾ ਲੈਣਾ, ਆਪਣੇ ਹਿਸਾਬ ਨਾਲ ਖਰਚ ਕਰਨਾ, ਜਿੰਨੀ ਚਾਦਰ ਹੈ ਓਨਾ ਹੀ ਪੈਰ ਪਸਾਰਨਾ।
ਉਹਨਾਂ ਦਾ ਉਹ ਸੰਯਮ, ਸੰਯਮੀ ਬੰਦਾ ਪਾਣ
ਲੋਭ ਦੀ ਜਗ੍ਹਾ ਸੰਜਮ ਆ ਗਿਆ ਸਾਡੇ ਕੋਲ, ਨੌਵੇਂ ਬਦਲਿਆ। ਲੋਭ ਕਰਨਾ ਨਹੀਂ, ਸੰਜਮ ਛੱਡਣਾ ਨਹੀਂ। ਜੇ ਸੰਜਮ ਨਹੀਂ ਰੱਖਾਂਗੇ ਪਰੇਸ਼ਾਨੀ ਪੈਦਾ ਹੋ ਜੂ, ਪਰੇਸ਼ਾਨੀ ਪੈਦਾ ਹੋ ਕਰੂ, ਬਜਟ ਖਰਾਬ ਹੋ ਜੂ, ਬਜਟ ਖਰਾਬ ਹੋਊ ਤਾਂ ਇੱਧਰ ਧਿਆਨ ਦੂਏ ਪਾਸੇ ਜਾਊ।
ਸੰਜਮ ਹੈਗਾ ਰੱਖ ਗਰੀਬੀ ਵੇਸ।
ਹਾਂ,
ਪਤਾ ਨਹੀਂ ਆਪਣੀ ਸੁਣ ਲਈ ਹੈ ਨਾ ਸਾਰੀਆਂ ਸਰਕਾਰਾਂ ਨੇ, ਸਾਰੇ ਹੀ ਕਹਿਣ ਲੱਗੇ ਵੀ ਖਰਚੇ ਘਟਾਓ। ਮੋਦੀ ਦਾ ਵੀ ਆ ਗਿਆ ਬਿਆਨ, ਸਾਰੇ ਹੀ ਕਹਿ ਰਹੇ ਨੇ।
ਕਹਿਣਾ ਹੀ ਵਧਾ ਲਓ, ਜਦ ਮੋਦੀ ਆਪਣਾ ਘਟਾਊ ਜਦ ਦੇਖਾਂਗੇ। ਆਉਣ ਦਾ ਸੁਰੰਗ ਬਣਾ ਰਿਹਾ ਉੱਥੇ ਹਵਾਈ ਅੱਡੇ ਤੱਕ।
ਸਰੋਂ ਹਾਂ।
ਆਹੋ।
ਪਹਿਲਾਂ ਦੀ ਸਕੀਮ ਤਾਂ ਪਹਿਲਾਂ ਦੀ ਉਹ ਠੀਕ ਹੈ, ਲੋਕਾਂ ਨੂੰ ਵੀ ਔਖਾ ਹੈ।
ਨਾ ਬਸ ਸਕੀਮ ਤਾਂ ਪਹਿਲਾਂ ਦੀ ਅੰਡਰ ਕੰਸਟਰਕਸ਼ਨ ਸੀ, ਉਹ ਲੋਕਾਂ ਵਾਸਤੇ ਕੀਤੀ ਉਹ
ਆਹੋ।
ਨਹੀਂ, ਸੁਰੱਖਿਆ ਤੇ ਖਰਚਾ ਵੀ ਹੁੰਦਾ,
ਆਪ
ਹਾਂਜੀ ਹਾਂਜੀ।
ਬਾਅਦ ਚ ਸੁਰੱਖਿਆ ਤੇ ਖਰਚਾ ਰੋਜ਼ ਹੁੰਦਾ,
ਉਹ ਤਾਂ ਇੱਕ ਵਾਰ ਦਾ ਖਰਚਾ ਹੈ।
ਇੱਕ ਵਾਰ ਦਾ ਖਰਚਾ। ਪਰ ਇੱਥੇ ਜਦੇ ਪਤਾ ਲੱਗੂਗਾ ਜਾਂ ਵਿਸਫੋਟ ਹੋ ਜਾਣਾ ਸੁਰੰਗ 'ਚ।
ਦੁਬਾਰਾ ਨਹੀਂ ਭਰੇ।
ਚਲ ਵਧੀਆ, ਉਹੀ ਮਰੂ, ਹੋਰ ਤਾਂ ਨਹੀਂ, ਬਾਹਰ ਦਾ ਤਾਂ ਨਹੀਂ ਮਰੂ ਕੋਈ।
ਹਾਂ, ਦੇਖੋ ਸੁਰਗੀ ਵਿਸਫੋਟ ਹੋ ਸਕਦਾ ਉੱਤੋਂ ਦੀ ਬਰਮੇ ਨਾ ਕਰਕੇ ਕਿਤੋਂ ਦੀ ਵੀ, ਬੜਾ ਧਿਆਨ ਰੱਖਣਾ ਪਊ ਕਿੱਥੇ ਦੀ ਗਈ ਹੈ ਸੁਰੰਗ, ਫਿਰ ਉਹਦਾ ਇਹਨਾਂ ਨੂੰ ਰਾਖੀ ਰੱਖਣੀ ਪਊ।
ਰਾਖੀ ਰੱਖਣੀ ਪਊ।
ਕੋਈ ਸਾਈਡ ਤੋਂ ਲਿਆਏ, ਕਿਲੋਮੀਟਰ ਤੋਂ ਸੁਰੰਗ ਲਿਆ ਕੇ ਵਿੱਚ ਫਸਾਤਾ ਕੁਝ।
ਵਿੱਚ ਨੂੰ ਮਾੜਾ ਮਾੜਾ ਜਿਹਾ ਹੋ ਸਕਦਾ।
ਇਹ ਬਾਅਦ ਦੇ ਵਿੱਚ ਕੀ ਇਹਦਾ ਦੁੱਖ ਹੋਣਾ ਬਾਅਦ ਚ ਪਤਾ ਲੱਗਦਾ ਹੁੰਦਾ, ਇੰਨੀ ਬੁੱਧੀ ਨਹੀਂ ਇਹਨਾਂ ਨੂੰ। ਹਾਂਜੀ।
ਸਾਧ ਸੰਗੀ ਅੰਮ੍ਰਿਤ ਰਸ ਭੁੰਚਾ।
ਸਾਧ ਸੰਗੀ ਅੰਮ੍ਰਿਤ ਰਸ ਪੁੱਛਾ, ਜੇ ਜਿਨ੍ਹਾਂ ਨੇ ਆਪਣਾ ਸੰਗੀ ਸਾਧ ਲਿਆ, ਪੁੱਚਾ ਆਇਆ ਨਾ ਪੁੱਚਾ, ਮੈਂ ਆਪਣਾ ਸੰਗੀ ਸਾਧ ਕੇ ਅੰਮ੍ਰਿਤ ਰਸ ਪੁੱਛਿਆ, ਜਿਹਨੇ ਵੀ ਅੰਮ੍ਰਿਤ ਰਸ ਪੁੱਛਿਆ ਖਾਧਾ, ਉਹ ਮਨ ਸਾਧੇ ਤੇ ਬਾਅਦ ਹੀ ਖਾਧਾ। ਉਹ ਮਨ ਨੂੰ ਤਾਂ ਕੌੜਾ ਲੱਗਦਾ ਅੰਮ੍ਰਿਤ, ਸਾਧਿਆ ਤਾਂ ਕਿਹਾ ਇਹ ਕੌੜਾ ਲੱਗਦਾ ਖਾਂਦਾ ਨਹੀਂ ਹੈ ਅੰਮ੍ਰਿਤ ਰਸ।
ਚੱਲ ਮਿੱਠੀ
ਵੇਖਿਆ ਮਿੱਠੀ ਲੱਗਦੀ ਹੈ ਇਹਨੂੰ,
ਫਿਰ ਅਮਰ ਰਸ ਭੁੰਚਾ।
ਜਾਂ ਸਾਧਿਆ ਜਾਂਦਾ ਫਿਰ ਅੰਮ੍ਰਿਤ ਰਸ ਖਾਂਦਾ, ਪਹਿਲਾਂ ਖਾਂਦਾ ਨਹੀਂ, ਤੁੱਕ ਦਿੰਦਾ। ਹਾਂਜੀ।
ਸਾਧ ਸੰਗੀ ਹੋਏ ਸਭ ਕੀ ਰੇਨ।
ਹਾਂ, ਸਾਧ ਸੰਗੀ ਹੋ ਸਭ ਕੀ ਰਹਿਣ, ਜਿਹੜਾ ਸੰਗੀ ਸੱਜ ਜਾਂਦਾ ਜਦ ਜਾਂ ਸੰਗੀ ਸੱਜ ਜਾਂਦਾ ਵੀ ਸਾਰਿਆਂ ਦੀ ਰਹਿਣ, ਸਾਰਿਆਂ ਦਾ ਦਾਸ ਹੈ, ਰੇਣ ਦਾਸ ਹੈ ਨਾ।
ਸਾਧ ਕੇ ਸੰਗੀ ਮਨੋਹਰ ਬੈਨ।
ਸਾਧ ਕੇ ਸੰਗੀ ਜਦ ਮਨ ਸੱਜ ਜਾਂਦਾ ਫਿਰ ਮਨੋਹਰ ਕਿਸਮ ਦੇ ਬਚਨ ਹੁੰਦੇ ਨੇ, ਮਨੋਹਰ ਮਨ ਨੂੰ ਹਰਨ ਕਰਨ ਵਾਲੇ।
ਮਨੋਹਰ ਬੈਨ।
ਜਿਹੜਾ ਮਨ ਹੈ ਨਾ, ਮਨ ਨੂੰ ਵੀ ਚੰਗੇ, ਮਨ ਨੂੰ ਮੋਹ ਲੈਣ ਵਾਲੇ ਹੁੰਦੇ ਨੇ। ਮਨ ਹਰਨ ਮਨੋਹਰ, ਬਿੰਦਰਾ ਬਨ ਮਨ ਹਰਨ ਮਨੋਹਰ, ਕ੍ਰਿਸ਼ਨ ਚਰਾਵਤ ਗੌਰੇ। ਉੱਥੇ ਕ੍ਰਿਸ਼ਨ ਗਾਇਆਂ ਚਰਾਉਂਦਾ ਜਿੱਥੇ ਮਨੋਹਰ ਬੈਣ ਦੇ, ਜਿੱਥੇ ਉਹ ਬਾਂਸਰੀ ਫਿਰ ਰਾਮ ਬੇਣ ਵੱਜਦੀ ਹੈ। ਰਾਮ ਬੇਣ ਹੈ ਉੱਥੇ ਕ੍ਰਿਸ਼ਨ ਦੀ ਬਾਂਸਰੀ ਤੇ।
ਉਹ ਕ੍ਰਿਸ਼ਨ ਦਾ ਗਊ ਚਰਾਉਂਦਾ, ਰਾਮ ਬੇਣਾ, ਬੇਣ ਰਾਮ ਦੀ ਵੱਜਦੀ ਹੈ।
ਹਾਂ, ਰਾਮ ਬੇਣ ਵਜਾਉਂਦਾ ਕ੍ਰਿਸ਼ਨ ਦੀ ਗਊ ਚ, ਕ੍ਰਿਸ਼ਨ ਗਊ ਚ। ਕ੍ਰਿਸ਼ਨ ਉਹਦੀ ਖੁਰਾਕ ਹੈ ਜਿਹੜੀ ਆਤਮਾ ਦੀ ਖੁਰਾਕ ਹੈ, ਆਤਮਾ ਗਊ ਹੈ, ਆਤਮਾ ਖੁਰਾਕ ਪੂਰੀ ਕਰ ਰਿਹਾ, ਆਤਮਾ ਦੀ ਖੁਰਾਕ ਖਾ ਰਿਹਾ। ਮਨ ਕ੍ਰਿਸ਼ਨ ਮਨ ਪਾਉਂਦੀ, ਜਿਹੜੀ ਉਹਨੂੰ ਚੰਗੀ ਲੱਗਦੀ ਉਹ ਚੀਜ਼ ਖਾਂਦਾ, ਉਹਨੂੰ ਪਸੰਦ ਆਉਂਦੀ ਹੈ। ਇੱਥੇ ਕਿਸੇ ਨੂੰ ਕੋਈ ਗੱਲ ਪਸੰਦ ਆਉਂਦੀ, ਕਿਸੇ ਨੂੰ ਕੋਈ ਆ ਜਾਂਦੀ।
ਹਾਂ ਹਾਂ
ਸਾਧ ਕੇ ਸੰਗੀ ਨ ਕਤਹੂ ਧਾਵੈ।
ਹਾਂ, ਮਤਲਬ ਹੈ ਜਿਹੜਾ ਸੰਗੀ ਸਦਿਆ ਮਨ ਹੈ ਉਹ ਭੱਜਦਾ ਨੱਠਦਾ ਨਹੀਂ, ਟਿਕ ਜਾਂਦਾ, ਫਿਰ ਨਹੀਂ ਭੱਜਦਾ, ਛੱਡਦਾ ਨਹੀਂ ਹੈ। ਫਿਰ ਉਹਦੇ ਅੰਦਰ ਅਸਰ
ਹੋਰ ਕਿਤੇ ਨਹੀਂ ਭੱਜਦਾ ਫਿਰ ਇਹ ਅੰਮ੍ਰਿਤ ਰਸ ਤੋਂ ਛੱਡੇ ਤੋਂ।
ਜਿਹੜਾ ਸੰਗੀ ਸਾਧ ਲੈਂਦਾ ਉਹਦਾ ਫਿਰ ਧਿਆਨ ਕਿਤੇ ਭੱਜਦਾ ਨਹੀਂ। ਐਂ ਕਹੋ
ਹੂੰ
ਜਿਹਦਾ ਮਨ ਕੰਟਰੋਲ ਹੋ ਜਾਂਦਾ ਹੈ, ਸੱਜ ਜਾਂਦਾ, ਉਹਦਾ ਫਿਰ ਧਿਆਨ ਹੋਰ ਪਾਸੇ ਨਹੀਂ ਜਾਂਦਾ, ਉਹ ਟਾਰਗੇਟ ਤੇ ਹੀ ਰਹਿੰਦਾ ਧਿਆਨ ਆਪਣੇ ਤੇ।
ਹੂੰ।
ਹਾਂਜੀ,
ਸਾਧ ਸੰਗੀ ਸਥਿਤੀ ਮਨ ਪਾਵੈ।
ਅਸਥਿਤ ਮਨ ਪਾਵੇ,
ਅਸਥਿਤ
ਜਿਹੜਾ ਮਨ ਹੈ ਟਿਕ ਜਵੇ ਇਹ, ਇਸ ਕਰਕੇ ਮਨ ਨੂੰ ਸਾਧਣਾ ਜ਼ਰੂਰੀ ਹੈ। ਸਾਧ ਸੰਗੀ ਮਨ ਨੂੰ ਸਾਧ ਲੈ, ਜੇ ਚਾਹੁੰਦਾ ਵੀ ਤੇਰਾ ਮਨ ਟਿਕ ਜਾਏ, ਉਹ ਮਨ ਇੱਕੋ ਹੀ ਹੈ ਨਾ ਅਸਲ 'ਚ।
ਅਸਥਿਤ ਮਨ ਪਾਵੈ।
ਉਹਦੇ ਦੋਏ ਅਰਥ ਚੱਲ ਰਹੇ ਨੇ, ਦੋਏ ਅਸ਼ਟਪਦੀ ਚ ਨਾਉਨ ਵੀ ਆ ਰਿਹਾ, ਕਿਰਿਆ ਵੀ ਆ ਰਿਹਾ।
ਹਾਂ, ਕੋਈ ਹੈ, ਕੋਈ ਹੈ। ਉਹ ਤਾਂ ਆਪਾਂ ਦੇਖਣਾ ਨਾ ਵੇਦ ਵਿਆਕਰਨ ਨੂੰ, ਕਿਰਿਆ ਕਿੱਥੇ ਲਾਉਣੀ ਹੈ, ਲਾਉਣ ਕਿੱਥੇ।
ਹਾਂ, ਸਾਧ ਕੇ ਸੰਗ ਅਸਥਿਤ ਮਨ ਪਾਵੇ ਹੈ, ਮਨ ਤਾਂ ਸਥਿਤ ਹੋ ਗਿਆ, ਸਾਧ ਕੇ ਸੰਗ ਹੋ ਗਿਆ।
ਹਾਂ,
ਸਾਧ ਸੰਗੀ, ਸਾਧ ਸੰਗੀ ਅਸਥਿਤ ਮਨ ਪਾਵੈ।
ਸੰਗੀ ਸਾਧ ਕਹੀ ਹੈ। ਆਦਮੀ ਦੇ ਨਾਲ ਮਨ ਕਿਵੇਂ, ਜੇ ਹੁਣ ਆਦਮੀ ਹੱਥ ਲਾਵਾਂਗੇ ਇੱਥੇ, ਉਹਦੇ ਨਾਲ ਮਨ ਕਿਵੇਂ ਸਥਿਤ ਹੋ ਜੂ ਸਾਡਾ?
ਹੂੰ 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 ਹੂੰ
ਇਹ ਤਾਂ ਅਸੀਂ ਵੇਦ ਵਿਆਕਰਨ ਲੱਗਣੀ ਇੱਥੇ।
ਹੂੰ
ਪ੍ਰੈਕਟੀਕਲੀ ਦੇਖਣਾ, ਪ੍ਰੈਕਟੀਕਲ ਪੋਸੀਬਲ ਹੈ ਇਦਾਂ ਕਰ। ਜੇ ਹੁਣ ਸਾਧ ਦੀ ਸੰਗਤ ਨਾਲ ਆਪਣਾ ਮਨ ਕਿਵੇਂ ਸਥਿਤ ਹੋ ਗਿਆ, ਜਿੰਨਾ ਚਿਰ ਆਪਣਾ ਮਨ ਨਹੀਂ ਸਧਿਆ। ਇਹ ਗੱਲ ਹੈ। ਅਰਥ ਉਦੋਂ ਦੇਖਣਾ ਵੀ ਅਰਥ ਕੀ ਇੱਥੇ ਕੀ ਲੱਗੂਗਾ, ਲਫ਼ਜ਼ ਉਹੀ ਨੇ। ਇਸ ਕਰਕੇ ਤੇ ਵੇਦ ਵਿਆਕਰਨ ਲੱਗਦੀ ਹੈ Gurbani ਤੇ, ਕੱਲੀ ਵਿਆਕਰਨ ਨਹੀਂ ਸਕਦਾ ਇੱਥੇ।
ਸਥਿਤ ਮਨ ਪਾਵੇ ਸਾਧ ਕੈ ਸੰਗੀ।
ਟਿਕਿਆ ਹੈ ਮਨ, ਮਨ ਟਿਕ ਜਾਂਦਾ,
ਸਾਧ ਕੇ ਸੰਗੀ ਮਾਇਆ ਤੇ ਭਿੰਨ।
ਇੱਕ ਹੋ ਜਾਂਦਾ ਜਾਂ ਸਥਿਤ ਹੈ, ਇੱਕ ਮਨ ਹੋ ਜਾਂਦਾ। ਹਾਂ, ਮਾਇਆ ਤੇ ਭਿੰਨ ਦੇਖੋ,
ਸਾਧ ਕੇ ਸੰਗੀ ਮਾਇਆ ਤੇ ਭਿੰਨ।
ਮਾਇਆ ਤੇ ਭਿੰਨ ਹੋ ਗਿਆ, ਇਹਦਾ ਮਤਲਬ ਹੈ ਮਾਇਆ ਹੀ ਤਿਆਗੀ ਹੈ ਫਿਰ ਬੰਦੇ, ਉਹ ਮਾਇਆ ਹੀ ਛਡਾਈ ਹੈ, ਮਾਇਆ ਦਾ ਮੋਹ ਹੀ ਛਡਾਇਆ। ਸਾਧਨ ਦਾ ਮਤਲਬ ਕੀ ਹੋਇਆ ਹੁਣ?
ਹੂੰ ਹੂੰ।
ਸਾਧਨ ਦਾ ਸਾਧਨ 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 ਕਹੀ ਗਏ
ਕਹੀ ਗਏ
ਆ। ਇੱਥੇ ਦਾਤਾ ਵੀ ਅੱਜ ਨਾ ਮਾਇਆ ਦਾ ਤੋਂ ਅਲੱਗ ਕਰਤਾ, ਮਾਇਆ ਤੋਂ ਵੱਖਰਾ ਕਰਤਾ। ਸਰੀਰ ਦੇ ਵਿੱਚ ਰਹਿੰਦਾ ਹੋਇਆ ਵੀ ਸਰੀਰ ਦੇ ਨਾਲ ਜੁੜਿਆ ਹੋਇਆ ਨਹੀਂ।
ਭੇਦ ਨ ਜਾਣੋ ਮਾਨਸ ਦੇਹ, ਹਰ ਕਾ ਸੇਵਕ, ਸੇਵਕ ਤਾਂ ਉੱਤੇ ਆਏ ਗਿਆ।
ਸੋ ਹਰ ਜਿਹਾ
ਸੋ ਹਰ ਜਿਹਾ ਭੇਦ ਨ ਜਾਣੋ।
ਮਾਨਸ ਦੇ।
ਹੁਣ ਇਹ ਨਾ ਸਮਝੋ ਵੀ ਇਹ ਦੇਹ ਲੈ ਕੇ ਜੰਮਿਆ ਸੀ, ਜੰਮਿਆ ਜ਼ਰੂਰ ਸੀ, ਪਰ ਹੁਣ ਮਾਇਆ ਤਿਆਗੀ ਹੋਈ ਹੈ। ਜਦ ਢੋਰ ਢੋਂਤਾ
ਢੋਰ ਨੀਤ ਤੈਨੂੰ ਤਿਆਗੀ ਮਾਇਆ।
ਰਵਿਦਾਸ ਢੋਂਤਾ ਤਿਆਗੀ ਮਾਇਆ ਆਹੀ ਤਿਆਗਿਆ ਸੀ। ਹਾਂਜੀ,
ਸਾਧ ਸੰਗੀ Nanak ਸੋ ਪ੍ਰਭ ਸੋ ਪ੍ਰਸੰਨ।
ਹਾਂ,
ਸਾਧ ਸੰਗੀ Nanak ਪ੍ਰਭ ਸੋ ਪ੍ਰਸੰਨ।
ਜਿਹੜਾ ਜਿਹੜਾ ਮਨ ਸਧਿਆ ਹੋਇਆ ਮਨ ਵਾਲਾ ਆਦਮੀ, ਜਿਹਦਾ ਮਨ ਸਧ ਗਿਆ, ਉਹਨੂੰ ਸਭ ਤੋਂ ਵੱਡੀ ਪ੍ਰਸੰਨਤਾ ਹੈ, ਨਿਹਾਲ ਹੈ।
ਹੂੰ।
ਸੋ ਪ੍ਰਸੰਨ ਨਿਹਾਲ ਹੁੰਦਾ,
ਪ੍ਰਭ ਸੋ ਪ੍ਰਸੰਨ।
ਪ੍ਰਭ ਸੋ ਪ੍ਰਸੰਨ।
ਉਹਦਾ ਪ੍ਰਭ ਪ੍ਰਸੰਨ ਹੈ ਨਾ, ਅੰਦਰਲਾ ਪ੍ਰਸੰਨ ਹੈ ਉਹਦਾ।
ਹੂੰ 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 ਹੂੰ।
ਬਾਹਰਲਾ ਪ੍ਰਸੰਨਤਾ ਮਾਇਆ ਤੋਂ ਹੁੰਦਾ ਹੈ। ਬਾਹਰਲੇ ਨੇ ਵਿਚਾਰੇ ਨੇ ਕੀ ਹੈ, ਉਹ ਮਾਇਆ ਦੀ ਉਹਦੀ ਖੁਰਪੀਆ ਜੀ ਉਹ ਛਡਾ ਲਈ, ਖੋਲੀ ਇਹਨਾਂ ਨੇ, ਉਹਨੇ ਕੀ ਪ੍ਰਸੰਨ ਹੋਣਾ? ਉਹ ਤਾਂ ਆਪਣੇ ਚੁੱਪ ਕਰਕੇ ਬੈਠਾ ਰਹਿੰਦਾ, ਹੱਥ ਜੋੜ ਕੇ ਐਂ ਦੇਖ ਲੈਂਦਾ ਵੀ ਕੜਾਹ ਪ੍ਰਸ਼ਾਦ ਮਿਲੂਗਾ ਅੱਜ ਕਿੰਨਾ ਜ਼ਿਆਦਾ, ਮੈਨੂੰ ਸੰਗਤ ਘੱਟ ਹੈ, ਐ ਜਾਂ ਨਿਗਾਹ ਰੱਖ ਲੈਂਦਾ, ਫਿਰ ਲੰਗਰ ਲੰਗਰ ਛਕ ਲੈਂਦਾ ਆਪਣਾ ਜਾ ਕੇ। ਅੰਦਰਲਾ ਪ੍ਰਸੰਨ ਰਹਿੰਦਾ ਹੈ, ਅੰਦਰਲੇ ਦੀ ਖੁਰਾਕ ਹੈ। ਕਿ ਪ੍ਰਭ ਪ੍ਰਸੰਨ ਹੋਵੇ ਫੇਰ ਇਹ ਪ੍ਰਸੰਨ, ਮਨ ਤਾਂ ਪ੍ਰਸੰਨ ਹੈ। ਮਨ ਨੂੰ ਤਾਂ ਜਿਹੜਾ ਕੋਈ ਮਿਲ ਗਿਆ, ਜਿੰਨੀ ਕਿ ਚਾਹੁੰਦਾ ਸੀ ਵਡਿਆਈ, ਇਹਨੂੰ ਤਾਂ ਕਦੇ ਆਸ ਨਹੀਂ ਸੀ ਵੀ ਇਹ ਵਡਿਆਈ ਤੈਨੂੰ ਮਿਲ ਜੂ ਜਾਂ ਮਿਲ ਜਾਂਦੀ ਹੈ, ਫਿਰ ਉਹ ਤਾਂ ਉਹੀ ਪ੍ਰਸੰਨ ਹੋ ਜਾਂਦਾ। ਵੀ ਜਿਹੜੀ ਚੀਜ਼ ਦੀ ਆਸ ਨਹੀਂ ਉਹ ਮਿਲ ਜਾਏ, ਉਹਦੀ ਹੋਰ ਪ੍ਰਸੰਨਤਾ ਕੀ ਹੁੰਦੀ ਹੈ ਕਿਸੇ ਦੀ?